ਲੇਕਿਨ ਕਰਮ ਬੜਾ ਚੰਗਾ ਸੀ, ਜੰਮਿਆ ਗੁਰੂ ਘਰ 'ਚ ਤੇ ਵਾਹ ਪਿਆ ਏ ਫੌਜੀ ਨਾਲ, ਨਾਲ ਜੱਟ ਕੁੱਟਦਾ ਹੀ ਬਹੁਤ ਸੀਗਾ। ਹਾਂਜੀ, ਅੱਸੀ ਕਰੋੜ ਰੁਪਈਆ ਲੱਗ ਗਿਆ।
ਅੱਛਾ।
ਤੇ ਇਸ ਗੁਰਦੁਆਰੇ 'ਚ ਨਾ ਦੋ ਸਾਲ ਪਹਿਲੇ ਕਦੇ ਅੱਸੀ ਰੁਪਈਆ ਆਉਂਦਾ ਹੀ ਨਹੀਂ ਸੀਗਾ।
ਅੱਛਾ ਜੀ।
ਹੂੰ।
ਤੇ ਇਹਦਾ ਮਤਲਬ ਇਹ ਤਾਂ ਬੜਾ ਮੁਸ਼ਕਲ ਕੰਮ ਹੈਗਾ ਨਾ, ਅੱਸੀ ਕਰੋੜ ਕਿੱਥੋਂ ਆਊ?
ਦੋਸਤ। ਹੂੰ।
ਤੇ ਇਹਦੇ 'ਚ ਫਿਰ ਕਮੇਟੀ ਨੇ ਅੱਧਾ ਪੈਸਾ ਖਰਚ ਕੀਤਾ, ਅੱਧਾ ਇੰਗਲੈਂਡ ਵਾਲੇ ਨੇ, ਲਗਭਗ ਅੱਗਾ ਪਿੱਛਾ ਹੋ ਸਕਦਾ ਹੈ, ਅਸੀਂ ਕਿਹੜਾ ਗਿਣਿਆ। ਉਹਨਾਂ ਦਾ ਪ੍ਰਬੰਧ ਸੀਗਾ, ਤਾਲਮੇਲ ਵਧੀਆ ਸੀ ਤੇ ਇੰਗਲੈਂਡ ਵਾਲੇ ਨੇ ਵਧੀਆ gurdwara ਬਣਾਤਾ।
ਹੂੰ।
ਲੇਕਿਨ ਅੱਜ ਵੀ, ਅੱਜ ਦੀ ਗੱਲ ਦਾਸ ਕਰਦਾ, ਸੌ ਕਿਲੋਮੀਟਰ ਪਟਨਾ ਸਾਹਿਬ ਇੱਥੋਂ सौ किलोमीटर के अंदर Sikh परिवार एक बंदा नहीं मिलेगा।
ਹੂੰ।
ਅੱਛਾ,
ਹੂੰ।
हाँ, यहां से पटना तक नहीं।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
तो जब बंदा ही नहीं है तो महाराज जी सेवा कौन करूगा? कोई तो होना चाहिए ना।
ਹੂੰ।
ਤੇ ਬੰਦਾ ਹੀ ਨਹੀਂ ਹੈ, ਤੇ ਇਸ ਕਰਕੇ ਪ੍ਰਬੰਧ ਉਹਨਾਂ ਕੋਲ ਹੈ, ਬਹੁਤ ਵਧੀਆ ਪ੍ਰਬੰਧ ਹੈਗਾ।
ਹੂੰ।
ਲੇਕਿਨ ਇੱਕ ਤਾਂ Sikh ਪਰਿਵਾਰ ਨਹੀਂ ਹੈ, ਦੂਸਰਾ ਜ਼ਮੀਨ ਵੀ ਨਹੀਂ ਹੈ।
ਅੱਛਾ।
ਗੁਰੂ ਘਰ ਦੀ ਜੋ ਮੇਨ ਜਗ੍ਹਾ ਹੈ ਬਸ ਕੁੰਡ ਹੈ, ਜੋ ਗੁਰੂ ਸਾਹਿਬ ਜੀ ਨੇ ਠੰਡਾ ਕੀਤਾ, ਉਹ ਦੱਸਾਂਗੇ ਇਤਿਹਾਸ ਤੁਹਾਨੂੰ, ਮੂਲ ਜੜ ਦੱਸ ਦਿੰਦੇ। ਇੰਨੀ ਕੀ ਥਾਂ, ਖੂਹੀ ਜਿੰਨੀ ਜਗ੍ਹਾ, ਮਰਲਾ ਕਹਿ ਸਕਦੇ ਹੋ, ਪੰਜਾਬ 'ਚ ਮਰਲਾ ਚੱਲਦਾ,
ਵਾਹਿਗੁਰੂ।
ਹੂੰ।
ਹੂੰ।
ਤੇ ਇੰਨੀ ਕੀ ਥਾਂ ਹੈ। ਆਹ ਬਿਲਡਿੰਗਾਂ ਕਿੱਥੋਂ ਬਣੇਗੀ?
ਠੀਕ।
ਬਿਲਕੁਲ, ਆਵਾਜਾਈ ਵੀ ਹੋਏ, ਸੰਗਤ ਆਏਗੀ।
ਇਹ ਸੈਂਟਰਲ ਗਵਰਨਮੈਂਟ ਕੀ ਜਗ੍ਹਾ ਹੈਗਾ, ਆਵਾਜਾਈ ਨਾਲ ਵੀ ਕੁਝ ਨਹੀਂ ਬਣੇਗਾ, ਕਿਉਂਕਿ ਅੱਸੀ ਅਰਬ ਖਰਚ ਕਰ ਲਓ ਅੱਜ, ਅੱਜ
ਹੂੰ। ਹੂੰ।
ਹੂੰ।
ਤੁਹਾਨੂੰ ਇੱਕ ਇੰਚ ਜਗ੍ਹਾ ਨਹੀਂ ਮਿਲੇਗੀ। तो ਜਦ ਜਗ੍ਹਾ ਨਹੀਂ ਮਿਲੇਗੀ ਤੇ ਬਣਾਓਗੇ ਕੈਸੇ?
ਹੂੰ। ਜਗ੍ਹਾ
ਹੂੰ।
ਤੇ ਜਦ ਹਾਂ ਸੈਂਟਰਲ ਗਵਰਨਮੈਂਟ ਦਾ ਹੈ, ਅਬ ਜਗ੍ਹਾ ਮਿਲਦੀ ਨਹੀਂ ਤੇ ਫਿਰ ਇਹ ਕਿੱਦਾਂ ਮਿਲੇਗੀ?
ਸਰਕਾਰੀ ਹੈ?
ਹੂੰ।
ਆ ਆ ਹਿੰਦੂ ਧਰਮ ਦਾ ਤਾਂ ਬੜਾ ਵੱਡਾ ਮੇਲਾ ਲੱਗਾ ਸੀ।
ਇਹ ਫਿਰ ਨਾ ਉਹ ਦੱਸਦੇ ਹਨ ਆ ਕਿਰਪਾ ਰੱਬ ਦੀ ਸੀ
ਪਹਿਲਾਂ ਸਟਰੀਟ ਕੋ।
ਹੂੰ।
ਵਾਹਿਗੁਰੂ ਦੀ।
ਤੇ ਕੁਰਬਾਨੀ ਆਪਣੀ ਸਿੱਖਾਂ ਦੀ ਹੈਗੀ, ਕੁਰਬਾਨੀਆਂ ਕਰਕੇ ਸਿੱਖੀ ਮਿਲੀ ਹੈਗੀ।
ਹੂੰ।
ਵਾਹਿਗੁਰੂ।
ਤੇ ਇੱਥੇ ਤਾਂ Sikh ਜਬ ਕੁਰਬਾਨੀ ਚਾਹੀਏ ਤਾਂ Sikh ਹੋਣੇ ਚਾਹੀਏ, ਤਾਂ ਹੀ ਕੁਰਬਾਨੀ ਕਰੇਂਗੇ।
ਹੂੰ।
ਤੇ ਇੱਥੇ ਤਾਂ ਕੋਈ ਹੈ ਹੀ ਨਹੀਂ ਸੀ, ਲੇਕਿਨ ਰੱਬ ਕੋਈ ਨਾ ਕੋਈ ਰਸਤਾ ਕੱਢ ਲੈਂਦਾ, ਕਰਨ ਵਾਲਾ ਆਪਣੇ ਕਰਾਉਂਦਾ ਤਾਂ ਜਰੀਆ ਬਣਾ ਕੇ।
ਬਿਲਕੁਲ।
ਤੋ ਜਰੀਆ ਕੀ ਬਣਾਇਆ? ਜਦ ਇੱਥੇ Sikh ਨਹੀਂ, ਪੰਜਾਬੀ ਨਹੀਂ, ਤੇ ਕੰਮ ਕੌਣ ਕਰੇਗਾ, ਲੜੇਗਾ ਕੌਣ?
ਹੂੰ।
ਫਿਰ ਆਹ ਕਰ ਗਿਆ ਕੰਮ। ਇੱਥੇ ਇੱਕ ਫੌਜੀ ਹੁੰਦੇ ਸੀਗੇ, ਤੁਹਾਡੇ ਪੰਜਾਬ ਦੇ ਸੀਗੇ ਫੌਜੀ ਬਾਬਾ ਅਜੈਬ ਸਿੰਘ ਜੀ, ਲਲਤੋ ਕਲਾਂ,
ਅੱਛਾ।
ਲੁਧਿਆਣੇ,
ਪਿੰਡ ਲੁਧਿਆਣਾ,
ਲੁਧਿਆਣੇ।
ਹਾਂ, ਲਲਤੋਂ ਦੇ ਹੈਗੇ।
ਲਲਤੋਂ ਕਲਾਂ ਪਿੰਡ ਤਾਂ ਪੰਜਾਬ 'ਚ ਸੀਗਾ ਤੇ ਲੁਧਿਆਣੇ 'ਚ ਸੀਗਾ, ਤੇ ਇੱਧਰ ਬਿਹਾਰ में।
ਹੂੰ।
अब तो आप जो है ना, हम आप भी आजाद हो गए बिहार में, नहीं तो आज से बीस साल पहले ਨਾ ਜੇ ਐਦਾਂ ਕੀਤਾ ਨਾ ਦਿਨ ਮੇ ਤਾਂ ਹੱਥ ਵੱਢ ਲੈਂਦੇ ਸੀ ਤੇ ਮੁੰਡੀਆਂ ਗਾਇਬ, ਲਾਸ਼ ਨਹੀਂ ਸੀ ਲੱਭਦਾ।
ਹੂੰ।
ਵਾਹਿਗੁਰੂ।
ਤੇ ਜਿੱਥੇ ਲਾਸ਼ ਨਹੀਂ ਲੱਭਦਾ, ਬੰਦਾ ਕਿੱਥੇ ਲੱਭੇਗਾ? ਜ਼ਮੀਨ ਕਿੱਥੇ ਲੱਭਣੀ? ਡਰ ਸੇ ਕੋਈ ਆਉਂਦਾ ਨਹੀਂ ਇੱਧਰ ਨੂੰ, ਕੋਈ ਮੂੰਹ ਹੀ ਨਹੀਂ ਸੀ ਕਰਦਾ ਵੀ ਉਧਰ ਮਰੇਗੀ ਜਾ ਕੇ, ਕੋਈ ਆਉਂਦਾ ਹੀ ਨਹੀਂ ਸੀ।
ਹੂੰ।
ਇਹ ਸੱਚਾਈ ਹੈ।
ਹੂੰ।
ਤੋ ਇਹ ਇਕੱਲੇ ਸ਼ੇਰ ਬਣ ਕੇ ਰਿਹਾ
ਅੱਛਾ।
ਤੇ ਇਹਦੀ ਵੀ ਬਹਾਦਰੀ ਹੈ ਨਾ, ਨਹੀਂ ਤਾਂ ਗੱਲ ਕਰਨਾ ਤਾਂ ਬੜਾ ਸੌਖਾ, ਤੇ ਜੇ ਘਰ ਛੱਡਣਾ ਪਵੇ ਫੇਰ ਕੋਈ ਛੱਡਦਾ?
ਹੂੰ। ਨਹੀਂ ਛੱਡਦਾ।
ਇਹਨੇ ਆਪਣਾ ਘਰ ਵੀ ਛੱਡਤਾ, ਪੰਜਾਬ ਨੂੰ, ਪਰਿਵਾਰ ਵੀ ਛੱਡਤਾ, ਤੇ ਉੱਥੇ ਜਿੱਥੇ ਨਾ ਲੋਕ ਡਰਦੇ ਸੀ ਉੱਥੇ ਇਕੱਲਾ ਸ਼ੇਰ ਬਣ ਕੇ ਰਿਹਾ। ਖਰਬਾਂ ਖਰਚ ਕਰਕੇ ਜ਼ਮੀਨ ਹੀ ਨਹੀਂ ਸੀ ਮਿਲਦੀ, ਇਹਨੇ ਬਗੈਰ ਪੈਸੇ ਤੋਂ ਡੇਢ ਏਕੜ ਜਗ੍ਹਾ ਲੈ ਲਈ।
ਅੱਛਾ।
ਤੇ ਇਹਦੀ ਬਹਾਦਰੀ ਹੈ ਨਾ, ਬਹੁਤ ਬੜੀ ਬਹਾਦਰੀ ਹੈਗੀ।
ਜੁਰਤ ਬਹਾਦਰੀ, ਹੂੰ।
ਤੇ ਇਹਨੇ ਫਿਰ ਕੀਤਾ ਕਿੱਦਾਂ? ਇੱਥੇ ਤਾਂ ਰਹਿਣ ਨਹੀਂ ਸੀ ਦਿੰਦੇ, ਤੇ ਇਹਨੂੰ ਪਤਾ ਲੱਗ ਗਿਆ ਆ ਕੇ ਕਿ ਜੇ ਗੁਰੂ ਘਰ ਬਣਾਉਣਾ ਹੈ ਤਾਂ ਏਦਾਂ ਨਹੀਂ ਗੱਲ ਬਣੇਗੀ, ਤੇ ਏਦਾਂ ਤਾਂ ਕਿਤੇ ਵੀ ਨਹੀਂ ਗੱਲ ਬਣਨੀ।
ਹੂੰ।
ਸਿੱਖੀ ਦਾ ਨਾਮ ਹੈਗਾ ਸੰਘਰਸ਼। ਲੜਾਈਆਂ ਲੜੀਆਂ ਨਾ, ਸ਼ਹੀਦੀ ਪਾਈ ਤਬ ਸਿੱਖੀ ਮਿਲੀ ਹੈਗੀ।
ਹੂੰ।
ਕੁਰਬਾਨੀਆਂ ਦਾ ਤਾਂ ਇਤਿਹਾਸ ਹੀ ਭਰਿਆ, ਸਰਬੰਸ ਵਾਰਿਆ ਤਬ ਸਿੱਖੀ ਮਿਲੀ। ਤੱਤੀਆਂ ਤਵੀਆਂ 'ਚ ਬੈਠੇ ਤਾਂ ਸਿੱਖੀ ਮਿਲੀ। ਚਾਂਦਨੀ ਚੌਕ 'ਚ ਸ਼ਹੀਦੀ ਪਾਈ ਤਾਂ ਸਿੱਖੀ, ਏਦਾਂ ਨਹੀਂ ਨਾ ਮਿਲੀ। ਇਹਨੂੰ ਪਤਾ ਲੱਗਿਆ ਏਦਾਂ ਨਹੀਂ ਮਿਲੇਗੀ। ਤੇ ਇਹ ਤਾਂ ਫੌਜੀ ਕਹਿੰਦਾ ਰੱਬ ਮੈਨੂੰ ਭੇਜਿਆ ਹੋਗਾ ਤੇ ਸੋਚ ਸਮਝ ਕੇ ਹੀ ਭੇਜਿਆ। ਤੇ ਫਿਰ ਇਹਨੂੰ ਪਤਾ ਲੱਗਿਆ ਏਦਾਂ ਨਹੀਂ, ਤੇ ਫਿਰ ਕਿੱਦਾਂ? ਫਿਰ ਇਹ ਫੌਜੀ ਸੀ, ਇਹਨੇ ਫਿਰ ਉਲਟ ਕੰਮ ਕੀਤਾ। ਮੂੰਹ ਥੋੜਾ ਘੱਟ ਚਲਾਉਂਦਾ ਸੀ, ਗੋਲੀ ਪਹਿਲੇ ਚਲਾਉਂਦਾ ਸੀਗਾ।
ਅੱਛਾ, ਵਾਹਿਗੁਰੂ।
ਤੇ ਪਹਿਲਾ ਕੰਮ ਇਹਨੇ ਕੀਤਾ, ਖੜਕਾ ਕੇ ਰੱਖਿਆ
ਆਲਾ ਦੁਆਲਾ,
ਆਲਾ ਦੁਆਲਾ, ਤਾਂ ਬੈਠ ਗਿਆ। ਤੇ ਦੂਸਰਾ ਜ਼ਮੀਨ ਹੀ ਨਹੀਂ ਮਿਲਦੀ। ਕਹਿੰਦਾ ਨਹੀਂ ਮਿਲਦੀ ਤਾਂ ਹਰ ਚੀਜ਼ ਦਾ ਸਿਸਟਮ ਹੈ, ਫਿਰ ਸਿਸਟਮ ਸੇ ਲੈ ਲਓ, ਪਰ ਸਿਸਟਮ ਆਏਗਾ ਤਬ ਨਾ ਲੈਂਗੇ।
ਹੂੰ।
ਤੇ ਪੰਜਾਬ 'ਚ ਨਾ ਇੱਕ ਕਹਾਵਤ ਹੈ, ਕਹਿੰਦਾ ਜ਼ਮੀਨ ਮਿਲਦੀ ਤਿੰਨ ਤਰੀਕਾ ਸੇ, ਪਹਿਲੇ ਪਿਆਰ ਸੇ, ਨਹੀਂ ਤਾਂ ਪੈਸੇ ਸੇ, ਨਹੀਂ ਤਾਂ ਪੰਜਾਬ 'ਚ ਇੱਕ ਕਹਾਵਤ ਹੈ, ਕਹਿੰਦੇ ਅਨਪੜ੍ਹ ਜੱਟ ਤੇ ਸੋਲਾਂ ਦੁਨੀ ਅੱਠ, ਫਿਰ ਜ਼ਮੀਨ ਏਦਾਂ ਮਿਲਦੀ ਹੈਗੀ।
ਜੋਸ। ਹਾਂ।
ਤੇ ਅਸੀਂ ਤਾਂ ਵਿਦਵਾਨ ਬਣ ਗਏ, ਪੜ੍ਹ ਲਿਆ ਸੋਲਾਂ ਦੁਨੀ ਤਾਂ ਬੱਤੀ, ਫਿਰ ਸਾਨੂੰ ਕਿੱਥੇ ਮਿਲਣੇ ਸੀ?
ਹਾਂ।
ਇਸ ਕਰਕੇ ਹਮ ਪਿੱਛੇ ਰਹਿ ਗਏ। ਹਮ ਬਿਹਾਰ ਕੇ ਹੈ ਤਦ ਵੀ ਪਿੱਛੇ ਰਹਿ ਗਏ, ਪੰਜਾਬ ਤੋਂ ਆ ਕੇ ਅੱਗੇ ਵੱਧ ਗਿਆ। ਇਹ ਕਿੱਦਾਂ ਵੱਧ ਗਿਆ? ਸੋਲਾਂ ਦੁਨੀ ਅੱਠ ਕਰਕੇ। ਤੇ ਸੋਲਾਂ ਦੁਨੀ ਅੱਠ ਹੁੰਦਾ ਤੁਹਾਡੇ ਹਿਸਾਬ ਨਾਲ?
ਹੂੰ।
ਤੁਸੀਂ ਤਾਂ ਪੰਜਾਬ ਦੇ ਹੋ, ਤੁਹਾਨੂੰ ਸਮਝ ਆਣੀ ਚਾਹੀਦੀ ਹੁੰਦਾ ਕਿ ਨਹੀਂ?
ਬਿਲਕੁਲ ਬਿਲਕੁਲ।
ਨਹੀਂ ਹੁੰਦਾ। ਪਰ ਇਹੀ ਤਾਂ ਫਰਕ ਸੀਗਾ ਨਾ, ਸਾਡੇ ਲਈ ਸੋਲਾਂ ਦੂਨੀ ਬੱਤੀ ਹੈਗਾ, ਜੋ ਮਰਜ਼ੀ ਕਰ ਲਓ ਸੋਲਾਂ ਦੂਨੀ ਅੱਠ ਹੋ ਨਹੀਂ ਸਕਦਾ। ਇਹਦੇ ਲਈ ਸੋਲਾਂ ਦੂਨੀ ਅੱਠ ਹੀ ਸੀਗਾ ਔਰ ਅੱਠ ਕਰਕੇ ਦਿਖਾਤਾ। ਕਹਿੰਦਾ ਨਹੀਂ ਦੇਤੇ ਹੈ ਨਾ, ਸੀਧਾ ਹੀ ਕਬਜ਼ਾ ਕਰ ਲਓ, ਛੱਡਣਾ ਨਹੀਂ ਹੈ। ਇਹ ਹੈ ਸੋਲਾਂ ਦੂਨੀ ਅੱਠ।
ਅੱਠ।
ਪਿਆਰ ਸੇ ਤਾਂ ਸੁਣੇਗੇ ਨਹੀਂ, ਪੈਸੇ ਸੇ ਦਿੰਦੇ ਨਹੀਂ, ਬਸ ਇੱਕੋ ਹੀ ਰਾਸਤਾ, ਕਬਜ਼ਾ ਕਰੋ। ਤੂੰ ਕਬਜ਼ਾ ਕਰੋ ਤਾਂ ਜੇਲ੍ਹ ਵੀ ਜਾਓ, ਇਹ ਵੀ ਦੇਖਣਾ ਪੈਣਾ, ਕਿਉਂਕਿ ਜਿਹਦੀ ਸੰਪਤ ਨੂੰ ਤੁਹਾਨੂੰ ਛੱਡਣਾ ਹੀ ਨਹੀਂ ਹੈਗਾ।
ਹੂੰ।
ਤੇ ਸਾਡੇ ਵਰਗੇ ਨੂੰ ਤਾਂ ਨਾਂ ਤੋਂ ਹੀ ਡਰ ਲੱਗਦਾ, ਤੇ ਫੌਜੀ ਪਤਾ ਕੀ ਕਹਿੰਦਾ? ਕਹਿੰਦਾ ਉਹ ਜੇਲ੍ਹ ਥੋੜੀ, ਉਹ ਤਾਂ ਮੇਰਾ ਨਾਨੀ ਘਰ ਹੈਗਾ, ਰੋਟੀ ਉੱਥੇ ਪਕਾ ਕੇ ਮਿਲੇਗੀ, ਡਟ ਕੇ ਖਾਵਾਂਗੇ ਤੇ ਸਜ਼ਾ ਜ਼ਰੂਰ ਮਿਲੇਗੀ, ਫਾਂਸੀ ਥੋੜੀ ਮਿਲੇਗੀ। ਸਾਲ ਛੇ ਮਹੀਨਾ ਮੌਜ ਕਰਾਂਗੇ, ਖਾਏਂਗੇ, ਜਦੋਂ ਨਿਕਲਾਂਗੇ ਜਗ੍ਹਾ ਨਹੀਂ ਛੱਡਣੀ। ਜੇ ਗੁਰੂ ਸਾਡੇ ਲਈ ਇੰਨਾ ਕੁਝ ਕਰ ਸਕਦਾ, ਸ਼ਹੀਦੀ ਇੰਨੇ ਤਗੜੇ ਕੋ ਸਰਬੰਸ ਵਾਰਸ, ਉਹਦੇ ਲਈ ਆਪਾਂ ਜੇਲ੍ਹ ਨਹੀਂ ਜਾ ਸਕਦੇ। ਕਹਿੰਦਾ ਕੋਈ ਨਹੀਂ, ਉਹਦਾ ਵੀ ਘਰ ਬਣ ਕੇ ਹੀ ਰਹੇਗਾ। ਜਦ ਸਭ ਦਾ ਭਰ ਜਾਂਦਾ ਤੇ ਇਹਦਾ ਵੀ ਬਣੇਗਾ। ਤੇ ਕਹਿੰਦਾ ਜਦ ਕਬਜ਼ਾ ਹੀ ਕਰਨਾ ਤੇ ਥੋੜਾ ਕਾਹੇ ਕਰੋ, ਕੰਮ ਤਾਂ ਉਹਨੇ ਹੋਣਾ, ਜੇਲ੍ਹ ਹੀ ਜਾਣਾ, ਤੇ ਥੋੜਾ ਹੋਰ ਖੁੱਲਾ ਹੀ ਕਰ ਲੋ ਕਿ ਕੱਲ ਕੋਈ ਕੰਮ ਵੀ ਆਊ, ਇੱਥੇ ਕਿਹੜਾ ਪੈਸਾ ਦੇਣਾ ਹੈਗਾ। ਆ ਡੇਢ ਏਕੜ ਜਗ੍ਹਾ ਲੈ ਲਈ, ਇੱਕ ਧੇਲਾ ਵੀ ਨਹੀਂ ਦਿੱਤਾ। ਤੇ ਸੰਪਤੀ ਕਹਿੰਦਾ ਇਹ ਮੇਰਾ ਨਹੀਂ, ਸਭ ਤੇਰਾ ਹੀ ਹੈ।
ਹੂੰ।
ਉਹ ਕਾਗਜ਼ ਬਣਾਤਾ ਸਭ ਮਹਾਰਾਜ ਕੇ ਨਾਮ ਸੇ, ਟੀਨ ਦਾ ਸ਼ੈੱਡ ਪਾਇਆ, ਮਹਾਰਾਜ ਜੀ ਦਾ ਪ੍ਰਕਾਸ਼ ਕੀਤਾ।
ਵਾਹਿਗੁਰੂ ਵਾਹਿਗੁਰੂ।
ਪਰ ਏਦਾਂ ਆਉਂਦੇ ਨਹੀਂ ਇਹਨੂੰ ਜਗ੍ਹਾ ਮਿਲੀ। ਮਹਾਰਾਜ ਬੜਾ ਵਿਚਾਰੇ ਨੇ ਸੰਘਰਸ਼ ਕੀਤਾ, ਇੱਕ ਛਤਰੀ ਲੈ ਲਈ ਤੇ ਰੋਡ ਤੇ ਬੈਠ ਗਿਆ, ਦੋ ਸਾਲ ਰੋਡ ਤੇ ਬੈਠਾ ਰਹਿ ਗਿਆ।
ਅੱਛਾ।
ਹੁਣ ਦੇਖ ਲਓ, ਇੱਧਰ ਆ ਜਾਓ, ਇਹਨਾਂ ਨੂੰ ਰੋਕਣਾ ਨਹੀਂ ਹੈ। ਦੋ ਦਿਨ ਨਹੀਂ ਸਾਡੇ ਤੋਂ ਬੈਠਿਆ ਜਾਂਦਾ, ਐਸੇ ਕਰੋ ਦੋਨੋਂ ਹੱਥ, ਦੋ ਦਿਨ ਬੈਠੂ, ਪੈਨਸ਼ਨ ਬੰਦ, ਉਦੋਂ ਜਦ ਆਏ ਦੀ ਰੋਟੀ ਬੰਦ। ਇਹ ਪਿੱਛੇ ਹੋਰ ਵੀ ਕਈਆਂ ਕਾਂਡ ਕਰਕੇ ਆਇਆ ਸੀਗਾ, ਬੜੇ ਤਗੜੇ ਤਗੜੇ ਕੰਮ ਦੀ ਕਹਾਣੀ ਬਹੁਤ ਲੰਮੀ ਚੌੜੀ ਹੈਗੀ। ਅਬ ਉਹਨੂੰ ਪੈਨਸ਼ਨ ਬੰਦ, ਹੁਣ ਰੋਟੀ ਵਿਚਾਰੇ ਨੂੰ ਮਿਲੇ ਨਹੀਂ, ਹੁਣ ਖਾਵੇ ਕਿੱਥੇ? ਪੰਜਾਬੀ ਨਹੀਂ ਕੋਈ। ਪਹਾੜਾਂ 'ਚ ਨਾ ਬਾਥੂ ਬੜਾ ਉਗਦਾ ਸੀ, ਉਹ ਬਾਥੂ ਨੂੰ ਪੱਥਰ 'ਚ ਰਗੜ ਕੇ ਚਟਨੀ ਬਣਾ ਕੇ ਖਾਂਦਾ ਰਿਹਾ। ਬੇਰ ਖਾ ਕੇ ਦੋ ਦਿਨ ਨਹੀਂ ਦੋ ਸਾਲ ਕੱਟਿਆ। ਤੇ ਸਾਡੇ ਵਰਗਾ ਬੰਦਾ ਨੂੰ ਤਾਂ ਗੁਰਦੁਆਰੇ ਆਉਂਦੀ ਭੁੱਖ ਲੱਗ ਜਾਂਦੀ ਹੈ, ਪਹਿਲੇ ਲੰਗਰ ਛਕ ਲੋ, ਮੱਥਾ ਤਾਂ ਬਾਅਦ ਵਿੱਚ ਟੇਕੀਏ। ਤੇ ਦੋ ਸਾਲ ਬਾਥੂ ਖਾਂਦਾ ਰਿਹਾ ਤੇ ਦੋ ਏਕੜ ਜਗ੍ਹਾ, ਡੇਢ ਏਕੜ ਜਗ੍ਹਾ ਵੀ ਪੈਦਾ ਕਰਤੀ, ਤੇ ਅੱਜ ਉੱਥੇ ਲੰਗਰ ਚੌਵੀ ਘੰਟੇ ਚੱਲ ਰਿਹਾ ਹੈ।
ਵਾਹਿਗੁਰੂ ਵਾਹਿਗੁਰੂ।
ਤੇ ਇਹ ਦੇਖ ਲਓ, ਇਹ ਹੈ ਸੋਲਾਂ ਦੂਣੀ ਅੱਠ ਦੇ ਕਮਾਲ। ਏਦਾਂ ਨਹੀਂ ਸੋਲਾਂ ਦੂਣੀ ਅੱਠ ਹੁੰਦਾ, ਕੁਰਬਾਨੀਆਂ ਕਰਨੀਆਂ ਪੈਂਦੀਆਂ। ਤੇ ਇਹਨੇ ਜਗ੍ਹਾ ਤੋਂ ਬਣਾਤੀ, ਲੇਕਿਨ ਪੈਸਾ ਅੱਸੀ ਕਰੋੜ ਰੁਪਈਆ ਲੱਗ ਗਿਆ, ਤੇ ਅੱਸੀ ਰੁਪਈਆ ਤਾਂ ਹੈ ਹੀ ਨਹੀਂ, ਤੇ ਕੀ ਕਰਦਾ। ਲੇਕਿਨ ਫਿਰ ਵੀ ਇਹਦੀ ਹਿੰਮਤ ਦੇਖੋ, ਟੀਨ ਦਾ ਸ਼ੈੱਡ ਬਣਾ ਕੇ ਮਹਾਰਾਜ ਜੀ ਦਾ ਪ੍ਰਕਾਸ਼ ਕੀਤਾ ਕਿ ਕੋਈ ਨਹੀਂ, ਅੱਜ ਟੀਨੇ ਦਾ ਬਣਾਇਆ, ਦਸ ਸਾਲ ਬਾਅਦ ਤਾਂ ਸੋਨੇ ਦਾ ਬਣੀ ਜਾਣਾ, ਮੈਂ ਨਹੀਂ ਬਣਾਊ ਕੋਈ ਹੋਰ ਬਣਾ ਦੇਗਾ। ਤੇ ਬਣ ਹੀ ਗਿਆ ਨਾ ਇਹ। ਔਰ ਪਹਿਲੇ ਵੀ ਬਣ ਜਾਂਦਾ, ਲੇਕਿਨ ਇੱਕ ਤਾਂ ਪੈਸਾ ਨਹੀਂ, ਤੇ ਬਾਅਦ ਚ ਇਹਨਾਂ ਲੋਕਾਂ ਨੂੰ ਲੱਗਾ ਵੀ ਇਹ ਤਾਂ ਇੱਥੇ ਕਬਜ਼ਾ ਕਰਕੇ ਬੈਠ ਗਿਆ ਤੇ ਕੱਲ ਤਾਂ ਸ਼ਹਿਰ ਨੂੰ ਕਰ ਲੂਗਾ। ਕਹਿਣੇ ਲੱਗੇ ਮਾਰ ਦੋ, ਪਰ ਇਹਨਾਂ ਨੂੰ ਪਤਾ ਵੀ ਮਾਰੇ ਕੋਲੇ ਤਾਂ ਸਿੱਧੇ ਗੋਲੀ ਮਾਰ ਦਿੰਦਾ, ਨੇੜੇ ਨਹੀਂ ਲੱਗਣ ਦਿੰਦਾ ਕਿਸੇ ਨੂੰ।
ਪੈਦਲ ਆ ਰਹੇ ਸੀ, ਰੋਡ ਖਾਲੀ, ਉੱਤੇ ਵਿਚਾਰੇ ਤੇ ਧੋਖੇ ਨਾਲ ਗੱਡੀ ਚੜਾਤੀ।
ਉਹ
ਉਹ ਗੱਡੀ ਚੜਾਈ ਦਾ ਚੂਰਾ ਹੀ ਬਣਾਤਾ। ਕਹਿੰਦੇ ਰੱਬ ਵੀ ਤਾਂ ਤਗੜੇ, ਰੱਬ ਨੂੰ ਪਤਾ ਹੀ ਮਰ ਜਾਏਗਾ ਤੇ ਕੰਮ ਕੌਣ ਕਰੇਗਾ। ਤੀਨ ਦਫਾ ਮਰ ਮਰ ਕੇ ਬਚ ਗਏ, ਜਿਉਂਦੇ ਰਹੇ ਤੇ ਇੱਥੇ ਡਟਿਆ ਰਿਹਾ। ਸੇਵਾ 'ਚ ਕਮੀ ਨਹੀਂ ਸੀ ਕਰਦਾ, ਲੇਕਿਨ ਪਤਾ ਸੀ ਜੋ ਆਇਆ ਸੋ ਇਹਨੂੰ ਪਤਾ ਵੀ ਜਾਣਾ ਹੀ ਪੈਣਾ।
ਚਲ
ਇਹਨੇ ਕੀ ਕੀਤਾ, ਜਾਣ ਤੋਂ ਪਹਿਲੀ ਕਮੇਟੀ ਨੂੰ ਦੇਤਾ ਪਟਨਾ ਸਾਹਿਬ ਕੋ ਕਿ ਅਬ ਤੁਸੀਂ ਸੰਭਾਲ ਲਓ, ਮੈਂ ਹੁਣ ਚੱਲਿਆ।
ਵਾਹਿਗੁਰੂ ਵਾਹਿਗੁਰੂ।
ਕਿਉਂਕਿ ਜੇ ਕਿਸੇ ਨੇ ਕਬਜ਼ਾ ਲੈ ਲਿਆ ਨਾ ਤੇ ਬਹਾਦਰ ਮਾਫ ਕਰਨਾ, ਮੈਂ ਵੀ ਨਾ ਇਹਦੇ ਵਰਗਾ ਖਰ ਦਿਮਾਗ ਹਾਂ। ਖਰ ਦਿਮਾਗ ਕਿੱਦਾਂ ਹਾਂ ਤਾਂ ਮੈਂ ਬਿਹਾਰ ਦਾ, ਲੇਕਿਨ ਕਰਮ ਬੜਾ ਚੰਗਾ ਸੀ, ਜੰਮਿਆ ਗੁਰੂ ਘਰ 'ਚ ਤੇ ਵਾਹ ਪਿਆ ਇਹ ਫੌਜੀ ਨਾਲ, ਨਾਲ ਜੱਟ ਕੁੱਟਦਾ ਹੀ ਬਹੁਤ ਸੀਗਾ, ਜੰਮੇ ਭਲੇ ਇਹਦੇ ਨਾਲ ਹੀ।
ਇਹਨਾਂ ਨਾਲ ਹੀ ਸੀ।
ਤੇ ਜਦ ਜੰਮਿਆ ਕੁੱਟਦਾ ਬਹੁਤ ਸੀ, ਤੇ ਅੱਜ ਦੇਖ ਲਓ ਕੁੱਟ-ਕੁੱਟ ਕੇ ਤੇ ਬਾਬਾ ਬਣਾਤਾ, ਬੰਦਾ ਬਣਾ ਗਿਆ।
ਵਾਹਿਗੁਰੂ।
ਨਹੀਂ ਤਾਂ ਮੈਂ ਨਾ ਰੇਹੜੀਆਂ ਲਾਉਂਦਾ ਤੇ ਚਾਹੀ ਵੇਚੀ ਜਾਂਦਾ। ਤੇ ਕੁੱਟਿਆ ਤੇ ਬਾਬਾ ਬਣਾਇਆ ਕਿ ਨਹੀਂ?
ਹੂੰ
ਕੁੱਟਣ ਦੇ ਫਾਇਦੇ ਬੜੇ ਮਿਲਦੇ ਨੇ। ਕੁੱਟਿਆ ਤਾਂ ਹੀ ਆਹ ਕੰਮ ਹੋ ਗਏ ਨੇ, ਸਿੱਧਾ ਕਰਕੇ ਰੱਖਿਆ ਲੋਕਾਂ ਨੂੰ ਵੀ, ਸਾਨੂੰ ਵੀ ਸਿੱਧਾ ਕਰਤਾ। ਤੇ ਇਹਨੂੰ ਸਾਰਾ ਕੁਝ ਪਤਾ ਸੀਗਾ ਕਿ ਬਹਾਦਰ ਤੋਂ ਕਮੇਟੀ ਵੀ ਬਹੁਤ ਹੈ, ਜਾਣਦਾ ਮੈਂ ਵੀ ਹਾਂ, ਪਰ ਬਸ ਕੁਰਸੀ ਤੱਕ ਹੀ। ਜੇ ਲੜਦਾ ਔਰਤ ਕਹਿੰਦੇ ਰਹਿਣ ਦੋ, ਨਵੀਂ ਕਮੇਟੀ ਆਏਗੀ ਤੇ ਆਪੇ ਕਰੇਗੀ।
ਹੂੰ
ਤੇ ਇਹਨੂੰ ਪਤਾ ਸੀ ਜੇ ਕਿਸੇ ਨੇ ਕਬਜ਼ਾ ਲੈ ਲਿਆ ਕੋਈ ਛਡਾਉਣ ਵਾਲਾ ਨਹੀਂ ਮਿਲਣਾ। ਤਾਂ ਫਿਰ ਕਮੇਟੀ ਨੂੰ ਦੇਤਾ ਤੇ ਕਮੇਟੀ ਨੇ ਵਧੀਆ ਸਾਂਭ ਸੰਭਾਲ ਕੀਤਾ ਤੇ ਸੇਵਾ ਕੀਤੀ, ਵਧੀਆ ਸਾਂਭਿਆ ਵੀ। ਦੋ ਹਜ਼ਾਰ ਸੋਲਾਂ ਵਿੱਚ ਨਵੰਬਰ ਕੋ ਪੂਰੇ ਹੋ ਗਏ। ਉਹ ਤੋਂ ਬਾਅਦ ਜੋ ਹੈ ਕਮੇਟੀ ਨੇ ਸਾਂਭਿਆ ਤੇ ਇੰਗਲੈਂਡ ਵਾਲੇ ਬਾਬਾ ਜੀ ਤਖਤ ਵਿੱਚ ਸੋਨਾ ਦੀ ਸੇਵਾ ਕਰਾ ਰਹੇ ਸੀ ਤੇ ਕਮੇਟੀ ਵਾਲੇ ਨੇ ਜ਼ੋਰ ਪਾਤਾ ਵੀ ਬਾਬਾ ਜੀ ਕਰ ਦਿਓ ਕਿਰਪਾ, ਜੇ ਤਖਤ ਮੇ ਸੋਨਾ ਲੱਗ ਸਕਦਾ ਤੇ ਰਾਜਗੀਰ ਮੇ ਇੱਟੀ ਵੀ ਲੱਗ ਜਾਏਗੀ, ਖਰਚਾ ਹਮ ਕਰੇਗੇ, ਤੁਸੀਂ ਸਿਰ ਬਣਾ ਦਿਓ।
ਹੂੰ ਹੂੰ
ਤੇ ਉਹਨਾਂ ਨੇ ਗੱਲ ਮੰਨ ਲਈ। ਇਹਦੇ 'ਚ ਫਿਰ ਸਭ ਤੋਂ ਵੱਡਾ ਰੋਲ ਹੈ ਹਮਾਰੇ ਮੁੱਖ ਮੰਤਰੀ ਜੀ ਕਾ, ਕਿਉਂਕਿ ਇੱਥੇ ਹਮ ਖੁਦਾਈ ਨਹੀਂ ਕਰ ਸਕਦੇ, ਇੱਕ ਪ੍ਰੋਬਲਮ ਹੋਰ ਹੈਗਾ। ਉਹ ਕਿਉਂ ਨਹੀਂ ਕਰ ਸਕਦੇ, ਜਬ ਇਤਿਹਾਸ ਦੱਸੇਂਗੇ ਤਬ ਪਤਾ ਲੱਗੇਗਾ।
ਹੂੰ
ਅਬ ਜਬ ਖੁਦਾਈ ਨਹੀਂ ਕਰ ਸਕਦੇ ਤਾਂ ਕੰਮ ਕੈਸੇ ਹੁੰਦਾ। ਉਹਨਾਂ ਨੇ ਸੈਂਟਰਲ ਤੋਂ ਮਨਜ਼ੂਰੀ ਦਿਲਾਈ, ਆਪ ਆ ਕੇ ਨੀਂਹ ਪੱਥਰ ਰਖਵਾਤਾ, ਤਬ ਜਾ ਕੇ ਹੁਣ ਇਹਨੂੰ ਭਾਗ ਲੱਗ ਗਿਆ। ਛੱਬੀ ਕਮਰੇ ਕਾ ਰਿਹਾਇਸ਼ ਬਣ ਗਿਆ, ਜਿੱਥੇ ਚਾਹ ਨਹੀਂ ਸੀ ਮਿਲਦਾ ਹੁਣ ਤਾਂ ਚੌਵੀ ਘੰਟੇ ਲੰਗਰ ਚੱਲਦਾ ਹੀ ਰਹਿੰਦਾ ਹੈ। ਹੁਣ ਜਾ ਕੇ ਇਹਨੂੰ ਭਾਗ ਲੱਗਾ, ਸਹਿਜ ਪੱਕੇ ਸੋ ਮਿੱਠਾ ਹੁੰਦਾ ਹੈਗਾ।
ਉਹ ਮੀਠਾ ਹੋਏ।
ਵਾਹਿਗੁਰੂ।
ਤੇ ਹੁਣ ਤਾਂ ਚਲੋ ਇਹ ਗੱਲਾਂ ਨੂੰ ਹੁਣ ਪਾਸੇ ਕਰ ਦੋ, ਹੁਣ ਆਓ ਆਪਾਂ ਗੁਰੂ।
ਵਾਹਿਗੁਰੂ ਵਾਹਿਗੁਰੂ। ਦੇਖੋ।